ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਭ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੇ ਵੀ ਸੱਜਣੋਂ ਖਰੀਦਦਾਰੀ ਕਰਦੇ ਜਾਂ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਕਲਸੀਆਂ ਕਲਾਂ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਕੀ ਸਾਰੀ ਜਾਣਕਾਰੀ ਲੈ ਕੇ ਦਿੰਨੇ, ਐਂਡ ਤੱਕ ਜਰੂਰ ਮੇਰੇ ਵੀਰ ਬਣੇ ਰਹੋ। ਤੇ ਅੱਜ ਜਿਹੜੇ ਘਰ ਤੋਂ ਵੀਡੀਓ ਬਣਾ ਰਹੇ ਆ ਬਾਈ ਗੁਰਵਿੰਦਰ ਸਿੰਘ ਦੇ ਫਾਰਮ ਤੋਂ, ਪੰਜ ਚਾਰ ਪਸ਼ੂ ਆ ਤੇ ਸਾਰਿਆਂ ਦੀ ਡਿਟੇਲ ਤੁਹਾਨੂੰ ਲੈ ਕੇ ਦਵਾਂਗੇ। ਦੋ ਪਸ਼ੂ ਹੋਰ ਆ ਨਾਲ ਦੇ ਘਰ, ਉਹ ਵੀ ਤੁਹਾਨੂੰ ਵਿਖਾਉਣੇ ਆ। ਤੇ ਤਿੰਨ ਪਸ਼ੂ ਆ ਸਾਹਮਣੇ ਤੁਸੀਂ ਸਕਰੀਨ ਉੱਪਰ ਚੱਲਦੇ ਦੇਖ ਰਹੇ ਜੇ। ਆਓ ਕਰੀਏ ਗੱਲਬਾਤ ਵੀਰ ਗੁਰਵਿੰਦਰ ਸਿੰਘ ਨਾਲ ਤੇ ਲਈਏ ਸਾਰੀ ਡਿਟੇਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਜੀ?
ਚੜ੍ਹਦੀ ਕਲਾ ਮਹਾਰਾਜ।
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਹੋਰ ਸੁਣਾਓ ਜੀ?
ਵਧੀਆ ਜੀ।
ਚਲੋ ਵਧੀਆ ਚਾਹੀਦੇ। ਨਾਮ ਜੀ?
ਗੁਰਵਿੰਦਰ ਸਿੰਘ।
ਪਿੰਡ?
ਕਲਸੀਆਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ, Mobile number?
8439913892।
ਠੀਕ ਹੈ ਜੀ।
ਹਾਂਜੀ।
ਤੇ ਵਪਾਰ ਦਾ ਹੀ ਕਾਰੋਬਾਰ ਹਨਾ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਅੱਜ ਕਿੰਨੇ ਟੋਟਲ ਪਸ਼ੂ ਆਪਣੇ ਕੋਲ?
ਟੋਟਲ ਵੀਰ ਜੀ ਪੰਜ ਪਸ਼ੂ ਪਾਉਣੇ ਆ, ਤਿੰਨ ਆਪਣੇ ਘਰੇ ਇੱਥੇ ਬੱਝੇ ਆ ਤੇ ਦੋ ਨਾਲ ਦੇ ਘਰੇ ਬੱਝੇ ਆ।
ਦੋ ਉਧਰ ਸਾਹਮਣੇ ਬੱਝੇ ਆ।
ਹਾਂਜੀ ਹਾਂਜੀ।
ਚਲੋ ਉਹ ਵੀ ਵਿਖਾ ਦਿੰਦੇ ਆ ਹਨਾ।
ਉਹ ਵੀ ਵਿਖਾ ਦਿੰਦੇ ਜੀ। ਹਾਂਜੀ
ਤੇ ਇਹ ਕਿਣਵਾਂ ਸੂਆ ਮੱਝ ਆ ਤੇ ਕੀ ਡਿਟੇਲ ਇਹਦੀ ਗੱਲ ਕਰੀਏ ਸ਼ੁਰੂ।
ਵੀਰ ਜੀ, ਤੀਜੇ ਸੂਏ, ਤੀਜੇ ਸੂਏ ਸੂਣੀ ਐਤਕੀ।
ਐਨੂੰ ਕਰੋ ਲਾਇਓ ਮਾੜੀ ਜੀ। ਕਿਆ ਬਾਤਾਂ, ਥਣ ਥੁਣ ਤੇ ਬੜਾ ਅਡਰ ਕੁਆਲਿਟੀ ਤਿਆਰ ਕਰੀ ਬੈਠੀ ਆ ਹਨਾ।
ਹਾਂਜੀ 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 ਵੀਰ ਜੀ।
ਸਿੰਗ ਖੁੱਲਾ ਆ ਗਿਆ ਜਿਹੜਾ ਥਣ ਲੇਵਾ ਤੇ ਵੇਖੋ ਕਰਮਾਂ ਵਾਲੀ ਕਿੱਥੇ ਲੱਗਦੀ ਹਨਾ।
ਸਿੰਘ। ਹਾਂਜੀ ਵੀਰ ਜੀ, ਹਾਂਜੀ।
ਪੂਛਲ ਫੜਿਓ, ਮਗਰੋਂ ਬਟਨਾਂ ਵਾਲਾ ਚੱਡਾ। ਕਿਆ ਬਾਤਾਂ, ਜਿਹੜੇ ਬਟਨਾਂ ਵਾਲਾ ਚੱਡਾ ਹੁੰਦਾ ਨਾ, ਕਈ ਆਂਦੇ ਦੁੱਧ ਦੀ ਮਾਤਰਾ ਦੇ ਵਿੱਚ ਮੈਂਹ ਜ਼ਿਆਦੀ ਹੁੰਦੀ ਆ।
ਦੁੱਧ ਵੀਰ ਜੀ ਇਹਦੀ 11
ਕਿਉਂ ਜੀ? ਉਹ ਜਥੇਦਾਰ ਨੂੰ ਜਿਹੜੇ ਬਟਨਾਂ ਵਾਲਾ ਚੱਡਾ ਹੁੰਦਾ ਉਹ ਦੁੱਧ ਚੰਗਾ ਕੱਢਦੀ ਮੈਂਹ, ਪੱਕੀ ਗੱਲ ਆ?
ਹਾਂਜੀ ਹਾਂਜੀ, ਵਧੀਆ, ਬਹੁਤ ਵਧੀਆ ਜੀ।
ਠੀਕ ਆ ਜੀ। ਲਓ ਜੀ, ਤੇ ਖੁੱਲ ਗਏ। ਸੂਆ ਚੌਥਾ ਵੀ ਲਾ ਲੇ ਭਾਵੇਂ ਕੋਈ ਤੀਜਾ ਵੀ ਲਾ ਲਿਆ ਨਾ।
ਕੋਈ ਗੱਲ ਨਹੀਂ ਵੀਰ ਜੀ, ਭਾਵੇਂ ਕੋਈ ਚੌਥਾ ਮੰਨ ਲੇ, ਪਰ ਘਰ ਵਾਲਿਆਂ ਨੇ ਆਪਾਂ ਨੂੰ ਤੀਜਾ ਸੂਆ ਆਖ ਕੇ ਦਿੱਤੀ ਹੈ।
ਹਾਂ, ਸਿੰਗ ਖੁੱਲੇ ਆ ਨਾ ਤੀਜਾ ਕਰਕੇ। ਨੀਲੀ ਰਾਵੀ ਚ ਬਿੱਲੀ ਮਣਕੀ ਅੱਖ ਹਨਾ।
ਹਾਂਜੀ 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 ਵੀਰ ਜੀ, ਹਾਂਜੀ।
ਲਓ ਜੀ, ਕਿਆ ਬਾਤਾਂ। ਪੈਰ ਤਾਂ ਨਹੀਂ ਸੱਜਣੋ ਧੁਵੇ ਤੇ ਇੱਧਰ ਨੂੰ ਤੋਰ ਗਏ ਜੀ ਲੰਮੀ। ਤੇ ਲਓ ਜੀ, ਹਵਾਨੇ ਤੇ ਵੀ ਡੱਬ ਹੈਗਾ ਤੇ ਬਿੱਲੀ ਮਣਕੀ ਅੱਖ ਵੀ ਹੈਗੀ ਆ। ਲਓ ਜੀ, ਲਾਇਓ ਮੋੜ ਲਿਓ। ਮਗਰੋਂ ਵੇਖੋ ਕਿਵੇਂ ਜਗਦੀ ਪੂਰੀ। ਸਮਾਂ ਕਿੰਨਾ ਕੁ ਲੈ ਜੂ ਤੁਹਾਡੇ ਅੜੀਏ?
ਸਮਾਂ ਵੀਰ ਜੀ ਹਫਤਾ ਲੈ ਜੂਗੇ ਜੇ।
ਫੇਰ ਤੇ ਕਿਆ ਬਾਤਾਂ ਕਰ ਦੂ ਦੇ ਹਨਾ।
ਬੰਨ ਵਾਲੇ ਦਾ ਵੀਰ ਜੀ ਰਿਕਾਰਡ ਤੋੜ ਦੂ ਤੇ।
ਬੰਨ ਨਾਲੋਂ ਪੂਰੇ ਫੱਟੇ ਲਾ ਜੂਗੀ ਕਰਮਾਂ ਵਾਲੀ।
ਹਾਂਜੀ ਹਾਂਜੀ।
ਲਓ ਜੀ, ਲਓ ਲਓ ਜੀ, ਬੰਨ ਨਾਲੋਂ ਪੂਰੇ ਰਿਕਾਰਡ ਤੋੜ ਦੂ ਪੂਰੇ। ਲਓ ਜੀ, ਤੇ ਇਹਦੀ ਕੀਮਤ ਕੀ ਕਰਦੇ ਆ ਫਿਰ ਆਪਾਂ?
ਕੀਮਤ ਵੀਰ ਜੀ ਇਹਦੀ ਜਾਇਜ਼ ਹੀ ਆਪਾਂ ਕਰਨੀ ਆ।
ਅੱਛਾ।
ਕੀਮਤ ਵੀਰ ਜੀ ਮੰਗਦੇ ਆਪਾਂ 65,000 ਰੁਪਈਆ।
ਅੱਛਾ ਜੀ।
ਤੇ 63,000 ਦੀ ਦੇ ਦਾਂਗੇ।
63 ਦੀ?
ਹਾਂਜੀ।
ਸਿਰਫ?
ਹਾਂਜੀ ਵੀਰ ਜੀ।
ਹਜ਼ਾਰ ਹੋਰ ਛੱਡ ਦਈਏ।
62 ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਲਓ ਜੀ, ਕਿਆ ਬਾਤਾਂ।
ਉੱਡਦੀ।
ਤੇ 62,000 ਦੀ ਓਕੇ ਰਿਪੋਰਟਾਂ ਕਰਤੀਆਂ ਹਨਾ?
ਹਾਂਜੀ, ਹਾਂਜੀ, ਹਾਂਜੀ।
ਕਿਆ ਬਾਤਾਂ ਐ, ਜਾਇਜ਼।
ਜਾਇਜ਼।
ਅੱਜ ਦੇ ਹਿਸਾਬ ਨਾਲ ਲੱਖ ਤੋਂ ਘੱਟ ਲੱਤ ਹੀ ਨਹੀਂ ਕੋਈ ਲਾਉਂਦਾ ਨਾ।
ਹਾਂਜੀ ਵੀਰ ਜੀ, ਹਾਂਜੀ।
ਨਹੀਂ, ਬਹੁਤ ਵਧੀਆ ਰੇਟ ਕੀਤਾ ਤਾਂ। ਹਾਂ।
ਹਾਂਜੀ।
ਤੁਸੀਂ ਫਿਰ ਛਾ ਜਾਓਗੇ ਜਲਦੀ।
ਆਪਾਂ ਉੱਡਦੀਆਂ ਵਾਲੇ ਮੁੱਲ ਕੀਤੇ, ਉੱਡਦੀਆਂ।
ਮੈਂ ਨਾ ਕਿਆ ਬਾਤਾਂ।
ਹਾਂਜੀ।
ਤੇ ਝੋਟੀ ਕਿੱਥੋਂ ਕੱਢ ਮਾਰੀ ਏਡੀ ਸੋਹਣੀ ਸਾਫ ਸੁਥਰੀ, ਹਨਾ?
ਝੋਟੀ ਵੀਰ ਜੀ ਬਹੁਤ ਚੰਗੀ।
ਲਓ, ਇਹਦਾ ਵੀ ਉਹੋ ਹੀ ਮਗਰੋਂ ਬਟਨਾਂ ਵਾਲਾ ਚੱਡਾ, ਲੇਵਾ ਵੇਖੋ ਕਰਮਾਂ ਵਾਲੀ ਲਾਈ ਬੈਠੀ ਐ ਪੂਰੀ।
ਬਟਨਾਂ ਵਾਲਾ ਚੱਡਾ ਹੀ ਇਹਦਾ ਵੀ। ਹਾਂਜੀ ਹਾਂਜੀ।
ਮੈਂ ਨਾ ਸਮਾਂ ਕਿੰਨਾ ਰਹਿ ਗਿਆ ਦਾ ਸੂੰਜ?
ਸਮਾਂ ਵੀਰ ਜੀ ਹਫਤਾ ਲੈ ਜੂ ਇਹ ਵੀ ਅਜੇ।
ਹਫਤਾ 10 ਦਿਨ ਪਟਾਕੇ ਪਾ ਜੂ ਨਹੀਂ?
ਹਾਂਜੀ। ਬਹੁਤ ਬਣੂਗੀ, ਬਹੁਤ ਬਹੁਤ।
ਇਹ ਤਾਂ ਪੂਰੇ ਫਿਰ ਜੜ ਜੂ ਕੋਕੇ ਕਰਮ ਵਾਲੀ।
ਹਾਂਜੀ ਹਾਂਜੀ।
ਸਿੰਗੀ ਵੇਖੋ ਸੱਜਣੋ, ਫੇਸ ਕੁਆਲਿਟੀ ਦਿਖਾਇਓ ਮਾੜੀ ਜੀ, ਮੋਹਰੀ ਤੋਂ ਕਰਦੀ ਜਿਆਦਾ ਸੰਗਲ ਸੁੰਗਲ ਪਾ ਛੱਡਿਆ ਨਾ।
ਹਾਂਜੀ ਹਾਂਜੀ ਹਾਂ ਵੀਰ ਜੀ, ਸੰਗਲ ਜੀ, ਸੰਗਲ ਜੀ ਝੋਟੀ।
ਸੰਗਲ ਹੀ ਸੰਗਲ, ਚਲੋ ਕੋਈ ਨਹੀਂ, ਸੰਗਲ ਹੀ ਪਾ ਦਿਓ ਜੇ ਨਹੀਂ ਮੰਨਦੀ ਮੋਹਰੀ ਤੇ।
ਹਾਂਜੀ।
ਹੈਂ, ਬਾਕੀ ਭਾਰ ਭੂਰ ਦੀ ਕੋਈ ਫੁੱਲ ਗਰੰਟੀ ਆ?
ਮੈਂ ਨਾ ਵੀਰ ਜੀ ਭਾਰ ਦੀ ਫੁੱਲ ਗਰੰਟੀ।
ਅੱਛਾ, ਥਣ ਥੁਣ ਓਕੇ?
ਹਾਂ, ਓਕੇ ਓਕੇ।
ਚਲੋ ਜੀ, ਬਹੁਤ ਵਧੀਆ ਗੱਲ ਆ ਕਿ ਭੈਣ ਭਰਾ ਨੇ ਪੈਸੇ ਲਾਉਣੇ, ਗੱਲ ਪਹਿਲੋਂ ਦੱਸਿਆ ਨਾ, ਕਿਉਂਕਿ ਅਗਲੇ ਦਾ ਦਿਲ ਨਾ ਦੁਖੇ ਕਿ ਕਿਹੜੇ ਹਿਸਾਬ ਨਾਲ ਅਗਲੇ ਨੇ ਪੈਸੇ ਬਣਾਏ ਹੁੰਦੇ ਆ।
ਹਾਂਜੀ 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 ਵੀਰ ਜੀ।
ਲੈ ਜਾਓ। ਬਾਕੀ ਸੋਹਣੀ ਆ ਝੋਟੀ ਹਨਾ, ਮੋਹਰੀ ਤੋਂ ਡਰਦੀ ਆ। ਸੰਗਲ ਹੀ ਪਾ ਲਓ ਹਨਾ, ਸੰਗਲ ਹੀ ਪਾ ਲਓ, ਸੰਗਲ ਹੀ। ਲਓ ਜੀ, ਬੰਦ ਹੋ। ਸੋਹਣੀ ਆ ਕਰਮਾਂ ਵਾਲੀ, ਤੇ ਜਿਹੜਾ ਖੜੇ ਉਹਨੂੰ ਵਾਧੇ ਬੰਦੀ ਹੋਵੇ। ਲਓ ਜੀ, ਥਣ ਥੁਣ ਬਹੁਤ ਸੋਹਣਾ ਪ੍ਰੋਪਰ, ਤੇ ਫੇਸ ਕੁਆਲਿਟੀ ਤੇ ਕੋਕੇ ਜੜੀ ਬੈਠੀ, ਸਿੰਗ ਰਿੰਗ ਸਿੰਗ ਲੱਗਾ ਹੈ ਸੱਜਣੋ, ਸਿੰਗੀ ਦੇਖ ਸਕਦੇ ਜੇ।
ਹਾਂਜੀ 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 ਵੀਰ ਜੀ।
ਠੀਕ ਆ। ਲਓ ਜੀ, ਕਿਆ ਬਾਤ ਆ। ਤੇ ਕੱਦ ਵੀ ਪਾਉ ਜਿੱਡਾ ਪੂਰਾ ਪੂਰੀ ਆ।
ਕੱਦ ਪੂਰਾ ਵੀਰ ਜੀ।
ਠੀਕ ਆ, ਪਤਲੇ ਚੰਮ ਦੀ, ਬਰੀਕੀ ਫੁੱਲ। ਲਓ ਜੀ, ਤੇ ਹੁਣ ਰੇਟ ਕਰ ਦਈਏ, ਸਿਫਤ ਛੱਡ ਕੇ ਇਹਦੀ।
ਰੇਟ ਵੀਰ ਜੀ ਬਿਲਕੁਲ ਜਾਇਜ਼ ਹੀ ਇਹਦਾ ਕਰਨਾ ਆਪਾਂ।
ਕਿੰਨਾ?
95,000 ਦਾ ਮੁੱਲ ਕਰਦੇ ਆ ਤੇ 93 ਦੀ ਹਾਂ ਨਾ ਹੀ।
ਅੱਛਾ, ਹੋਰ ਛੱਡ ਦੋ, ਹੋਰ ਹਜ਼ਾਰ ਛੱਡ ਦਾਂਗੇ 92 ਦੀ, ਹੋਰ ਨਾ ਹਜ਼ਾਰ ਛੱਡ ਦਈਏ।
ਹੋਰ ਛੱਡ ਦਿਆਂਗੇ ਯਾਰ, 92 ਦੀ ਜਾਣ ਦਿਓ। ਹਾਂ, ਜਾਣ ਦਿਓ 91 ਦੀ, ਉੱਡਦੀਆਂ ਹੀ ਜਾਣ ਅੱਜ।
ਠੀਕ ਆ, ਠੀਕ ਆ, 91,000 ਦੀ।
ਹਾਂਜੀ
ਤੇ ਨਾਲ ਵਹਿੜ ਆ ਗਈ ਇੱਕ ਹੈ ਜਰਸੀ ਕ੍ਰੋਸ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਸਮਾਂ ਰਹਿ ਗਿਆ?
ਇਹ ਵੀ ਵੀਰ ਜੀ ਹਜੇ ਲੈ ਜੂਗੀ 5-7 ਦਿਨ, ਹਫ਼ਤਾ।
5-7 ਦਿਨ ਲੈ ਜੂ ਅਜੇ ਹਨਾ। ਅਜੇ ਢਿੱਲ ਢੁੱਲ ਵਾਹਵਾ ਪਈ ਜਾਪਦੀ ਮਗਰ।
ਬਹੁਤ ਚੰਗੀ ਬਣੂਗੀ ਵੈੜ।
ਕਿੰਨੇ ਕੁ ਦੁੱਧ ਦੀ ਰਿਕੁਐਸਟ ਵਾਲੀ ਭਲਾ?
ਵੀਰ ਜੀ ਇਹਨੇ ਪਹਿਲੇ ਸੂਏ 15-16 ਲੀਟਰ ਦਿੱਤਾ।
ਪਹਿਲੇ ਸੂਏ 15 ਤੇ 16।
ਹਾਂਜੀ ਹਾਂਜੀ।
ਅੱਛਾ ਜੀ, ਲਓ ਜੀ, ਪਹਿਲੇ ਸੂਏ 15 ਤੋਂ 16 ਲੀਟਰ ਪਲੱਸ ਚਵਾਇਆ ਏ। ਲਓ ਜੀ, ਮੋੜ ਲਿਆਓ।
ਤਗੜੇ ਵਪਾਰੀ ਫਿਰਦੇ, ਮੇਰਾ ਨੰਬਰ ਕਿੱਥੇ ਲੱਗਾ?
ਲਓ ਜੀ, ਲਓ, ਲਓ, ਲਓ। ਡਰਦੀ ਆ ਕੈਮਰੇ ਤੋਂ।
ਹਾਂਜੀ।
ਲਓ ਜੀ। ਬਾਣ ਪੂਰੀ ਜਾਊਗੀ।
ਪੂਰੀ, ਪੂਰੀ।
ਅਜੇ 10 ਦਿਨ ਤਾਂ ਨਹੀਂ ਸੂੰਦੀ?
ਨਹੀਂ ਸੂੰਦੀ ਅਜੇ।
ਹਾਂ, ਵੈੜ ਵੀ ਸੋਹਣੀ ਆ। ਹਾਂਜੀ। ਸੂਆ ਦੂਜਾ ਆ ਗਈ?
ਹਾਂਜੀ, ਸੂਆ ਦੂਜਾ ਜੀ।
ਠੀਕ ਹੈ ਜੀ। ਲਓ ਜੀ, ਢਿੱਲ ਢੁੱਲ ਬੜੀ ਸਾਫ ਹੈ, ਥਣ ਵੀ ਚੰਗਾ ਲੱਗਾ।
ਹਾਂਜੀ, ਹਾਂਜੀ।
ਲਓ ਜੀ।
ਬਹੁਤ ਠੰਡੀ ਧੀਰੀ ਵੱਛੀ ਆ।
ਤੇ ਲਓ ਜੀ, ਇਹ ਤਾਂ ਬਰਫੀ ਲਾਈ ਪਈ ਤੂੰ ਤੇ।
ਆ ਵੇਖੋ। ਹਾਂ।
ਤੇ ਇਹਦਾ ਕੀਮਤ ਕਿੰਨੀ ਕਰ ਦਈਏ?
ਕੀਮਤ ਵੀਰ ਜੀ ਇਹਦੀ ਮੁੱਲ ਤਾਂ ਕਰਦੇ ਆ 48,000।
ਅੱਛਾ।
ਤੇ 46 ਦੀ ਹਾਂ ਨਾ ਹੀ ਦੇ ਦਾਂਗੇ।
ਹੋਰ ਕਰ ਦੋ।
ਹੋਰ 1000 ਛੱਡ ਦਿਆਂਗੇ, 45 ਦੀ ਹਾਂ ਨਾ ਕਰ ਦਾਂਗੇ।
1000 ਹੋਰ ਛੱਡ ਦੋ। ਜਾਣ ਦੋ।
ਜਾਣ ਦੋ, 43 ਦੀ ਜਾਣ ਦੋ।
43 ਦੀ? ਇਹ ਫਿਰ ਬਹਿ ਜਾ, ਬਹਿ ਜਾ ਕਰਾ ਤੀ ਨਾ ਤੇ ਇਹ ਤਾਂ ਫਿਰ ਗਈਆਂ ਉੱਡਦੀਆਂ।
ਹਾਂਜੀ।
ਠੀਕ ਆ ਜੀ। ਆਹ ਪਸ਼ੂ ਆ, ਹਾਂਜੀ। ਦੂਜੇ ਉਧਰ ਆ?
ਦੂਜੇ ਉਧਰ।
ਲਓ ਸੱਜਣੋ, ਦੂਜੇ ਵੀ ਤੁਹਾਨੂੰ ਵਿਖਾਉਣੇ ਤੇ ਆਹ ਤਿੰਨਾਂ ਦੀ ਤੁਹਾਨੂੰ ਜਿਹੜੀ ਆ ਸਾਰੀ ਡਿਟੇਲ ਲੈ ਕੇ ਦੇ। ਲਓ ਜੀ, ਇਹ ਫਿਰ ਆ ਗਏ ਦੂਜੇ ਨੰਬਰ ਤੇ, ਦੂਜੇ ਘਰੇ ਜਿਹੜੀਆਂ ਵਹਿੜਾਂ ਤੇ ਚੰਗੇ ਮਿਲਕ ਤੇ ਵੀ ਚੱਲਣ ਵਾਲੀਆਂ। ਇਹ ਇੱਕ ਸਿੰਗਾਂ ਵਾਲੀ ਝੁੰਗੀ ਜੀ ਆ ਤੇ ਤਾਜੀ ਸੂਈ ਆ। ਤੇ ਬਾਕੀ ਆ ਕਰਦੇ ਵੀਰ ਨਾਲ ਗੱਲ, ਕੀ ਆਂਦੇ ਇਹਨਾਂ ਦੀ ਡਿਟੇਲ। ਤੇ ਭਾਜੀ ਫਿਰ ਇਹਨਾਂ ਦੀ ਕੀ ਡਿਟੇਲ ਆ ਤੇ ਕੀ ਕਿੰਨਵਾਂ ਸੂਆ ਆ ਗਿਆ?
ਦੂਜੇ ਸੂਏ ਵਹਿੜ ਸੂਣੀ ਆ।
ਅੱਛਾ।
ਹਾਂਜੀ। ਤੇ ਪਹਿਲੇ ਸੂਏ ਦਾ 20 ਪਲੱਸ ਦਾ ਰਿਕਾਰਡ ਆ।
ਪਹਿਲੇ ਸੂਏ ਦਾ?
ਹਾਂਜੀ।
20 ਪਲੱਸ?
ਹਾਂਜੀ।
ਐਰਕੀ ਕਿੰਨਾ ਕਰਦੀ?
ਐਤਕੀ 20 ਤੋਂ ਬਾਹਰ ਹੀ ਦਊਗੀ ਐਤਕੀ ਵੀ।
ਅੱਛਾ, 20 ਤੋਂ ਬਾਹਰ।
22-23 ਲੀਟਰ।
22 ਪਲੱਸ ਤੇ।
ਹਾਂ, ਹਾਂਜੀ।
ਕਿੰਨਾ ਕੁ ਸਮਾਂ ਰਹਿ ਗਿਆ ਤੁਹਾਡੇ ਸਾਈਡ?
ਸਮਾਂ ਵੀਰ ਜੀ 2-4 ਦਿਨ ਲੈਂਦੀ ਆ।
ਠੀਕ ਹੈ ਜੀ।
ਹਾਂਜੀ।
ਪੀਸ ਵੱਡਾ ਹਨਾ?
ਹਾਂਜੀ, ਬਹੁਤ ਵੱਡੀ।
ਮੋਢੇ ਤੁਹਾਡੇ ਤੇ ਆ ਗਈ।
ਹਾਂਜੀ, ਹਾਂਜੀ।
ਲਓ ਸੱਜਣੋ, ਜਰਸੀ ਦੇ ਵਿੱਚ ਕ੍ਰੋਸ ਅੰਗ ਦੇ ਵਿੱਚ ਪੈਂਦੀ ਆ, HF ਤੇ ਜਰਸੀ ਆ, ਭਾਊ ਦੇ ਮੋਢੇ ਤੇ ਆਉਂਦੀ ਆ। ਬਾਕੀ ਚੰਗੀ ਆ, ਥਣ ਥਿੱਤੇ ਦੀ ਕਮਾਲ ਆ, ਮਗਰੋਂ ਲਾਈ ਬੈਠੀ ਤੇ ਫੋਟਾਂ ਜੀਆਂ ਨਾਲ ਲੱਗੀਆਂ, ਇਹ ਤਾਂ ਨਹੀਂ ਵਗਦੀਆਂ ਵੁਗਦੀਆਂ?
ਨਹੀਂ ਵੀਰ ਜੀ।
ਠੀਕ, ਖੁੱਲ ਗਏ।
ਹਾਂਜੀ।
ਲਓ ਜੀ, ਤੋਰਾ ਕਰਾਉਣੇ ਚੈੱਕ। ਵੇਖੋ ਕਹਿੰਦੇ ਘਰ ਦਾ ਸ਼ਿੰਗਾਰ ਬਣਦੀ, ਵਹਿੜ ਵੱਡੀ ਚੰਗੀ ਫਾਰਮ ਵਾਲੀ ਆ। ਤੇ ਸੱਜਣੋ, ਮੌਕਾ ਵੇਖ ਕੇ ਮਿੰਟੋ ਮਿੰਟ ਹੀ ਆਪਣੀ ਖਰੀਦਦਾਰੀ ਕਰ ਲਿਓ, ਕਿਉਂਕਿ ਚੀਜ਼ ਜਿਹੜੀ ਚੰਗੀ ਜਿਹੜੀ ਘੱਟ ਹੀ ਲੱਭਦੀ ਆ। ਇੱਕੋ ਜਿਹਾ ਥਣ ਲੇਵਾ, ਕੋਈ ਬਾਈ ਸ਼ਾਈ ਨਹੀਂ, ਕੋਈ ਥਣ ਨਹੀਂ। ਲਓ ਜੀ। ਕਿਆ ਬਾਤ ਆ, ਥਣ ਲੇਵਾ ਚੰਗਾ ਕੱਢੀ ਬੈਠੀ ਆ।
ਹਾਂਜੀ।
22-23 ਕਿਲੋ ਵੀ ਬਹੁਤ ਦੁੱਧ ਹੁੰਦਾ ਜੇ, ਜੇ ਚਵਾ ਦੇ ਤੇ।
ਬਹੁਤ ਚਵਾਊਗੀ ਵੀਰ ਜੀ, ਚਵਾਊਗੀ।
ਬਹੁਤ ਸੋਹਣਾ ਹੈ ਥਣ ਲੇਵਾ। ਇਹਨਾਂ ਨੂੰ ਆਂਹਦਾ ਵੀ ਕੀ ਆ, 22-25 ਕਿਲੋ ਇਹਨਾਂ ਨੂੰ ਆਂਹਦਾ ਵੀ ਕੀ ਆ, ਏਡੀ ਗਾਂ ਹੈ। ਮਹਿੰਦਰਾ ਗੱਡੀ ਤੇ ਇੱਕੋ ਕੱਲੀ ਜਾਊਗੀ, ਜਿੱਡਾ ਵਜਨ ਲੱਗਾ ਵਹਿੜ ਨੂੰ। ਸੂਆ ਦੂਜਾ ਆ ਗਿਆ?
ਸੂਆ ਦੂਜਾ ਜੀ।
ਠੀਕ ਹੈ ਜੀ। ਅਡਰ ਕੁਆਲਿਟੀ ਚੰਗੀ, ਫੇਸ ਕੁਆਲਿਟੀ ਵੀ ਦੇਖ ਸਕਦੇ ਜੀ। ਥਣ ਕੱਲਾ ਕੱਲਾ ਲੱਗਾ ਕਰਮਾਂ ਵਾਲੀ। ਤੇ ਕੀਮਤ ਇਹਦੀ ਕੀ ਕਰਤੀ ਆ?
ਕੀਮਤ ਵੀਰ ਜੀ 70,000 ਮੰਗਦੇ ਆ।
ਅੱਛਾ ਜੀ।
ਤੇ 68,000 ਦੀ ਹਾਂ ਨਾ ਛੱਡਣੀ।
68 ਦੀ?
ਹਾਂਜੀ।
ਚੱਲ ਦੋ ਹੋਰ ਛੱਡ ਦਿਓ।
ਚਲੋ 1000 ਛੱਡ ਦਾਂਗੇ।
ਦੋ ਹੀ ਛੱਡ ਦਿਓ, ਦੋ ਨਾ ਕਿਹੜਾ ਕਿਤੇ।
ਚਲੋ ਜਾਣ ਦੋ 66।
ਹਨਾ, 66,000 ਦੀ ਕਰ ਦਈਏ।
ਹਾਂਜੀ।
ਲਓ ਜੀ, ਕਿਆ ਬਾਤ ਆ। ਥਣ ਲੇਵਾ ਬੜਾ ਸੋਹਣਾ ਨਾ ਅਡਰ।